ਗੱਡੀ ਨੇ ਬੜਾ ਆਪਣੇ ਆਪ ਖਿੱਚਿਆ ਜਦੋਂ ਅਸੀਂ ਤੁਹਾਡੀ ਗੱਡੀ ਦੇਖੀ ਇਹ ਵੀ ਇਹ 35 ਲਿਖੀ ਹੋਈ ਹੈ। ਕਿੱਦਾਂ ਮਨ ਚ ਆਇਆ ਸੀ ਯਾਰ ਕਿ ਲਿਖਾਉਣਾ ਹੈ?
ਫਿਰ ਮੈਂ ਉਹਨੂੰ ਗੱਡੀ ਦੇ ਦੁਆਲੇ ਲਿਆਉਣਾ। ਇੱਕ ਦੇ ਵਿੱਚ ਇਹਦੇ ਵਿੱਚ ਇਹ ਹੋ ਜਾਂਦਾ, ਇੱਕ ਤਾਂ ਖੇਡ ਲੈਂਦਾ, ਇੱਕ ਉਦੋਂ ਇਹ ਹੋ ਜਾਂਦਾ ਕਿ ਵੀ ਊੜਾ ਕਿੱਥੇ ਆ ਤੇ ਐੜਾ ਕਿੱਥੇ ਆ, ਈੜੀ ਕਿੱਥੇ ਆ, ਲੱਭਣਾ। ਹੁਣ ਜੇ ਮੈਂ ਉਹਨੂੰ ਕਿਤੇ ਕਹਿ ਦੇਣਾ ਅੰਗਾ ਕਿੱਥੇ ਆ, ਉਹਨੂੰ ਅੰਗੇ ਦੀ ਪਛਾਣ ਹੈ। ਲੰਗ ਮਾਰਨੇ ਨੂੰ ਅਸੀਂ ਲਿਖ ਦਿੰਦੇ ਆ। ਹੁਣ ਤੁਸੀਂ ਵੀ ਦੇਖ ਲਓ ਕਿ ਵੀ ਜੇ ਅੱਜ 20 ਨੂੰ ਪੁੱਛੋਗੇ ਨਾ, 19 ਇਹੀ ਕਹਿਣਗੇ ਗੱਗੇ ਨਾਲ ਜਾਂ ਘੱਗੇ ਨਾਲ। ਮੇਰਾ ਪੁੱਤ ਵੀ ਅੱਗੇ ਸੰਭਾਲ ਰਿਹਾ, ਉਹਨੂੰ ਆਉਂਦੀ ਹੈ। ਉਹ ਇਹ ਨਹੀਂ ਕਹਿ ਰਿਹਾ ਪਾਪਾ ਹਮਕੋ ਯਹਾਂ ਜਾਣਾ ਹੈ, ਉਹ ਮੈਨੂੰ ਇਹ ਕਹਿੰਦਾ ਪਾਪਾ ਆਪਾਂ ਉੱਥੇ ਜਾਣਾ। ਮਜ਼ਾ ਉਦੋਂ ਆਉਂਦਾ ਜਦੋਂ ਕਹਿੰਦਾ ਕਿ ਵੀ ਮੈਂ ਆਹ ਚੀਜ਼ ਲੈਣੀ ਆ। ਹੁਣ ਕਹਿ ਦਿੰਦੇ ਆਪਾਂ ਮੁਝੇ ਇਹ ਚਾਹੀਏ, ਉਹ 'ਚ ਮਜ਼ਾ ਨਹੀਂ ਆਉਂਦਾ।
ਅੱਜ ਕੱਲ੍ਹ ਟ੍ਰੈਂਡ ਕੀ ਹੈ ਕਿ ਸਕੂਲਾਂ ਦੇ ਵਿੱਚ ਜਾਣਗੇ, ਉੱਥੇ ਹਿੰਦੀ ਇੰਗਲਿਸ਼ ਬੋਲਣਗੇ, ਘਰੇ ਆ ਕੇ ਵੀ ਉਹੀ ਚੀਜ਼ ਕਰਨਗੇ।
ਸਰਕਾਰੀ ਸਕੂਲ 'ਚ ਇਸ ਕਰਕੇ ਲੈ ਕੇ ਜਾ ਰਹੇ ਹਾਂ ਕਿਉਂਕਿ ਉਹ ਇਸ ਚੀਜ਼ 'ਚ ਪੱਕਾ ਹੋ ਜਾਵੇ। ਜੇ ਉਹ ਇਸ 'ਚ ਪੈਰ ਪੱਕੇ ਕਰ ਗਿਆ, ਉਹ ਜ਼ਿੰਦਗੀ 'ਚ ਕਿਤੇ ਡਿੱਗ ਨਹੀਂ ਸਕਦਾ।
ਕਿਸੇ ਵੀ ਖੇਤਰ ਦੀ ਭਾਸ਼ਾ ਹੋਵੇ, ਅਸੀਂ ਪੰਜਾਬ 'ਚ ਪੰਜਾਬੀ ਦੀ ਗੱਲ ਕਰੀਏ, ਕੇਰਲਾ 'ਚ ਕੇਰਲੀ ਦੀ ਕਰੀਏ, ਮਹਾਰਾਸ਼ਟਰ 'ਚ ਮਰਾਠੇ ਦੀ ਕਰੀਏ, ਵੀ ਅਸੀਂ ਉਸ ਭਾਸ਼ਾ 'ਚ ਰਹਿ ਕੇ ਅਸੀਂ ਅੱਗੇ ਨਹੀਂ ਵੱਧ ਸਕਦੇ। ਇਹ ਕਿੰਨੀ ਕੁ ਤੁਸੀਂ ਸਹਿਮਤ ਹੋ?
ਮੈਂ ਪਿਛਲੇ ਸਾਲ ਵਿੱਚ ਮਹਾਰਾਸ਼ਟਰ ਗਿਆ ਸੀਗਾ ਤੇ ਉਸ ਤੋਂ ਪਿਛਲੇ ਸਾਲ ਮੈਂ ਗੁਜਰਾਤ ਗਿਆ ਸੀ। ਉੱਥੇ ਜਾ ਕੇ ਜਿਹੜੀ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਹੈ ਕਿ ਵੀ ਜਿਹੜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬੀ ਸਭ ਤੋਂ ਉੱਪਰ ਲਿਖੋ, ਉਹਨਾਂ ਨੇ ਆਪਣੀ ਭਾਸ਼ਾ ਸਭ ਤੋਂ ਉੱਪਰ ਰੱਖੀ ਹੈ। ਹੁਣ ਤਾਂ ਸਾਡੇ ਵਾਲੇ ਹੁਣ ਸ਼ੁਰੂ ਕਰਨ ਲੱਗੇ ਆ ਨਾ ਕਹਿਣ ਕਹਿਣ ਤੇ, ਹਜੇ ਵੀ ਦੁਕਾਨਦਾਰ ਮੰਨਦੇ ਨਹੀਂ ਹੈ, ਉਹ ਵੀ ਹਜੇ ਵੀ ਇੰਗਲਿਸ਼ ਲਿਖੀ ਹੋਈ ਹੈ। ਇਹ ਨਹੀਂ ਕਿ ਵੀ ਲਿਖੀ ਹੋਈ ਆ ਸਿਰਫ, ਦੁਕਾਨ ਤੇ ਚੱਲ ਜਾਓ ਨਾ, ਬੰਦੇ ਨੂੰ ਦੇਖ ਕੇ ਪਛਾਣ ਲੈਂਦੇ ਵੀ ਹਾਂ ਬੰਦਾ ਬਾਹਰ ਦਾ, ਪਰ ਫਿਰ ਵੀ ਉਹ ਪਹਿਲਾਂ ਹੀ ਗੱਲ ਸ਼ੁਰੂ ਕਰਦੇ ਆਪਣੀ ਭਾਸ਼ਾ 'ਚ। ਹੁਣ ਅੱਜ ਕੱਲ੍ਹ ਵੈਸੇ ਵੀ ਚੱਲ ਰਿਹਾ, ਪੱਪੇ ਦੇ ਉੱਤੇ ਟਿੱਪੀ ਦਸਤਾਰ ਦੀ ਸਜਾਈ ਹੋਈ ਆ, ਜੱਜੇ ਨੂੰ ਕੰਨਾ ਜਿਹੜਾ ਤਲਵਾਰ ਦਾ ਬਣਾਇਆ ਹੋਇਆ, ਪੰਜਾਬ ਚੱਲਦਾ ਹੈ। ਪੜ੍ਹਨ ਦਾ ਮਜ਼ਾ ਆਉਂਦਾ ਨਾ, ਲੱਭਦੇ ਨੇ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਸਾਡੀ ਜ਼ੁਬਾਨ ਇਹੀ ਸੀ ਤੇ ਅਸੀਂ ਭੁੱਲੇ ਨਹੀਂ ਹੈ, ਬਸ ਗੱਲ ਕਰਨੀ ਛੱਡ ਦਿੰਦੇ।
ਪੰਜਾਬੀ ਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ। ਮੈਨੂੰ ਇਉਂ ਨਾ ਮਨੋਂ ਵਿਸਾਰ ਵੇ ਮੈਂ ਤੇਰੀ ਮਾਂ ਦੀ ਬੋਲੀ ਆਂ। ਸੋ ਅੱਜ ਮਾਂ ਬੋਲੀ ਦਿਵਸ ਹੈ ਤੇ ਇੱਕ ਵਿਲੱਖਣ ਤਸਵੀਰ ਤੁਹਾਨੂੰ ਮਾਂ ਬੋਲੀ ਦਿਵਸ ਦੀ ਦਿਖਾਵਾਂਗੇ। ਕਹਿੰਦੇ ਨੇ ਕਿ ਜੇ ਆਪਣਾ ਵਿਰਸਾ ਭੁੱਲਣਾ, ਆਪਣਾ ਸੱਭਿਆਚਾਰ ਭੁੱਲਣਾ, ਤਾਂ ਬਦਦੁਆ ਕੀ ਦਿੰਦੇ ਆ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਸੋ ਆਪਾਂ ਵਕਤ ਦੀ ਚਕਾਚੌਂਧ ਕਹੀਏ, ਸਮੇਂ ਦੀ ਰਫ਼ਤਾਰ ਕਹੀਏ ਕਿ ਲੋਕ ਹੁਣ ਕਹਿੰਦੇ ਨਹੀਂ ਯਾਰ, ਖੇਤਰੀ ਭਾਸ਼ਾ 'ਚ ਰਹਿ ਕੇ, ਖਾਸ ਕਰ ਪੰਜਾਬ ਦੇ ਵਿੱਚ ਪੰਜਾਬੀ 'ਚ ਰਹਿ ਕੇ ਤੁਸੀਂ ਰਾਸ਼ਟਰੀ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਪਹਿਚਾਣ ਨਹੀਂ ਬਣਾ ਸਕਦੇ, ਪੰਜਾਬੀ ਤੁਹਾਨੂੰ ਛੱਡਣੀ ਪਵੇਗੀ। ਪਰ ਨਹੀਂ, ਮਾਂ ਬੋਲੀ ਨੂੰ ਛੱਡਣਾ ਕਿਤੋਂ ਵੀ ਵਾਜਬ ਨਹੀਂ ਹੈਗਾ। ਇੱਕ ਵਿਲੱਖਣ ਤਸਵੀਰ, ਤੁਸੀਂ ਘਰਾਂ 'ਚ ਆਪਣੇ ਪੰਜਾਬੀ ਬੋਲੋ, ਬੱਚਿਆਂ ਨੂੰ ਸਿਖਾਓ। ਸਕੂਲਾਂ ਦੇ ਵਿੱਚ ਵੀ ਪੰਜਾਬੀ ਲਾਜ਼ਮੀ ਹੁੰਦੀ ਜਾ ਰਹੀ ਹੈ, ਭਾਵੇਂ ਅੰਗਰੇਜ਼ੀ ਕਲਚਰ ਸਕੂਲਾਂ 'ਚ ਹੈ। ਉਹ ਸਹੀ ਹੈ ਕਿ ਵਕਤ ਦੀ ਰਫ਼ਤਾਰ ਨਾਲ ਜੇ ਆਪਣੇ ਬੱਚਿਆਂ ਨੂੰ ਭਜਾਉਣਾ ਹੈ ਤਾਂ ਸਾਨੂੰ ਅੰਗਰੇਜ਼ੀ ਸਿਖਾਉਣੀ ਪਏਗੀ, ਪਰ ਮਾਂ ਬੋਲੀ ਦੀ ਅਹਿਮੀਅਤ ਤੁਹਾਨੂੰ ਇਹ ਦਿਖਾਵਾਂਗੇ। ਔਰ ਦੇਖੋ, ਇੱਕ ਇੱਕ ਕਾਰ ਸਾਡੇ ਕੋਲ ਖੜੀ ਹੈ ਔਰ ਕਾਰ ਆਪਣੇ ਆਪ ਵੱਲ ਆਕਰਸ਼ਿਤ ਕਿਵੇਂ ਕਰਦੀ ਹੈ ਕਿ ਇਸ ਤੇ ਸਾਨੂੰ 35 ਨਜ਼ਰ ਆ ਰਹੀ ਹੈ। ਉਹ 35 ਜਿਹੜੇ ਊੜਾ ਐੜਾ ਈੜੀ ਸੱਸਾ ਹਾਹਾ ਦੇ 35 ਅੱਖਰ ਹੈਗੇ ਨੇ, ਜਿਨ੍ਹਾਂ ਨੂੰ ਪੜ੍ਹ ਪੜ੍ਹ ਕੇ ਜਿਹੜਾ ਹੈ ਅਸੀਂ ਅੱਗੇ ਵਧੇ ਹਾਂ। ਤੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਵੀ ਸਭ ਨੂੰ ਸੱਦਾ ਦਿੱਤਾ ਹੋਇਆ ਹੈ ਕਿ ਆਪਣੀ ਮਾਂ ਬੋਲੀ ਨਾ ਭੁੱਲਿਓ। ਔਰ ਇੱਕ ਇਹਦੇ 'ਚ ਮੈਂ ਤੁਹਾਨੂੰ ਰੋਚਕ ਤੱਥ ਦਿਖਾਵਾਂਗਾ ਕਿ ਜਿਵੇਂ ਅਸੀਂ 35 ਲਿਖਦੇ ਸੀ, ਪੰਜ ਪੰਜ ਅੱਖਰਾਂ ਦੀਆਂ 7 ਲਾਈਨਾਂ ਹੁੰਦੀਆਂ ਸੀਗੀਆਂ, ਪਰ ਇਹ 'ਚ ਥੋੜਾ ਦਿਮਾਗ ਵੀ ਲਾਣਾ ਪਏਗਾ, ਅੱਖਰ ਤੁਹਾਨੂੰ ਪਛਾਣਨੇ ਵੀ ਪੈਣਗੇ, ਸੀਰੀਅਲ ਵਾਈਜ਼ ਨਹੀਂ ਹੈਗੇ, ਜੋ ਕਿ ਇਸ 35 ਨੂੰ ਹੋਰ ਰੋਚਕ ਬਣਾਉਂਦੇ ਨੇ। ਇੱਕ ਵਾਰ ਤੁਹਾਨੂੰ ਗੱਡੀ ਦਾ ਦੂਜਾ ਪਾਸਾ ਵੀ ਦਿਖਾਉਂਦੇ ਹਾਂ, ਇਹ ਨਹੀਂ ਕਿ ਇੱਕੋ ਪਾਸੇ ਲਿਖੀ ਹੈ। ਸੋ ਗੱਡੀ ਵੀ ਦੇਖੋ, ਲੁਧਿਆਣਾ ਨੰਬਰ ਦੀ ਹੈਗੀ ਹੈ ਔਰ ਆਪਣੇ ਆਪ ਧਿਆਨ ਕਿੱਦਾਂ ਆਕਰਸ਼ਿਤ ਕਰਦੀ ਹੈ। ਗੱਡੀ ਦੇ ਦੂਜੇ ਪਾਸੇ ਵੀ ਤੁਹਾਨੂੰ 35 ਨਜ਼ਰ ਆ ਰਹੀ ਹੈ, ਪੰਜਾਬ ਲਿਖਿਆ ਹੋਇਆ ਹੈ। ਤੇ ਗੱਲ ਕਰਦੇ ਹਾਂ ਗੱਡੀ ਦੇ ਮਾਲਕ ਨਾਲ ਵੀ, ਕੀ ਸੋਚ ਕੇ ਤੁਸੀਂ ਇਹ ਲਿਖਵਾਈ, ਕਿੱਦਾਂ ਤੁਹਾਡੇ ਮਨ 'ਚ ਆਇਆ। ਕਾਰ ਮਾਲਕ ਰਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਰਵਿੰਦਰ ਜੀ, ਅੱਜ ਮਾਂ ਬੋਲੀ ਦਿਵਸ ਹੈ, ਪੰਜਾਬੀ 'ਚ ਤੁਹਾਡਾ ਸਵਾਗਤ ਕਰਾਂਗੇ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬਲਜੀਤ ਜੀ ਤੁਹਾਡਾ।
ਗੱਡੀ ਨੇ ਬੜਾ ਆਪਣੇ ਆਪ ਖਿੱਚਿਆ ਜਦੋਂ ਅਸੀਂ ਤੁਹਾਡੀ ਗੱਡੀ ਦੇਖੀ ਇਹ ਵੀ ਇਹ 35 ਲਿਖੀ ਹੋਈ ਹੈ, ਕਿੱਦਾਂ ਮਨ 'ਚ ਆਇਆ ਸੀ ਯਾਰ ਕਿ ਲਿਖਾਉਣਾ ਹੈ?
ਜੀ। ਹਾਂਜੀ। ਅਸਲ 'ਚ ਨਾ ਮੇਰੇ ਵੀ ਦਿਮਾਗ 'ਚ ਜੇ ਕਹਿ ਲਵਾਂ ਵੀ 4-5 ਸਾਲ ਪਹਿਲਾਂ ਇੰਨਾ ਨਹੀਂ ਸੀ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਹੈ ਨਾ ਕਿ ਵੀ ਲੋਕ ਇੰਗਲਿਸ਼ ਨੂੰ ਜ਼ਿਆਦਾ ਭੱਜਦੇ ਆ, ਬਾਹਰ ਨੂੰ ਭੱਜਦੇ ਆ। ਪਰ ਚਲੋ ਵਾਹਿਗੁਰੂ ਨੇ ਮਿਹਰ ਕੀਤੀ ਕਿ ਵੀ ਮੇਰਾ ਬੇਟਾ ਹੋਇਆ ਨਾ, ਉਸ ਤੋਂ ਬਾਅਦ ਇੱਕ ਉਹਦੇ ਦਾਦਾ ਜੀ ਨੇ, ਮੇਰੇ ਪਿਤਾ ਨੇ ਨਾ ਕਿਹਾ ਸੀਗਾ ਕਿ ਯਾਰ ਇਹਨੂੰ ਨਾ ਆਪਾਂ ਪੰਜਾਬੀ ਦੇ ਵਿੱਚ ਇਹਨੂੰ ਪਰਪੱਕ ਬਣਾਉਣਾ ਹੈ, ਕਿਉਂਕਿ ਅਸਲ ਦੇ ਵਿੱਚ ਹੁਣ ਮੇਰੇ ਫਾਦਰ ਸਾਹਿਬ ਵੀ ਮਾਸਟਰ ਰਹੇ ਨੇ, ਪ੍ਰਿੰਸੀਪਲ ਰਹੇ ਨੇ ਉਹ ਤਾਂ।
ਅੱਛਾ, ਘਰ 'ਚ ਫਿਰ ਐਜੂਕੇਸ਼ਨਲ ਬੈਕਗ੍ਰਾਉਂਡ ਹੈ।
ਹਾਂਜੀ, ਤੇ ਉਸ ਕਰਕੇ ਫਿਰ ਮੈਨੂੰ ਇਹ ਰਿਹਾ ਕਿ ਵੀ ਹਾਂ ਯਾਰ, ਜੇ ਕੁਝ ਕਰਨਾ ਤਾਂ ਪਹਿਲਾਂ ਆਪਣੇ ਆਪ ਨੂੰ ਤਾਂ ਸੁਧਾਰੀਏ।
ਠੀਕ ਹੈ,
ਜਵਾਕ ਤੇ ਤਾਂ ਅਸੀਂ ਬਾਅਦ ਚ ਜਾਵਾਂਗੇ, ਉਹਨੇ ਤਾਂ ਅਜੇ 3-4 ਸਾਲ ਨੂੰ ਫੇਰ ਸਮਝ ਲੱਗੂਗੀ। ਪਰ ਉਸ ਤੋਂ ਬਾਅਦ ਥੋੜਾ ਜਿਹਾ ਹਾਂ ਆਪਦੇ ਮੱਥੇ ਨੂੰ ਵੀ ਹੱਥ ਮਾਰਿਆ, ਯਾਰ ਮੈਂ ਆਪ ਵੀ ਤਾਂ ਇੰਗਲਿਸ਼ ਦੇ ਪਿੱਛੇ ਭੱਜਿਆ ਫਿਰਦਾ, ਮੈਂ ਆਇਲਸ ਕਰਦਾ ਫਿਰਦਾ ਸੀਗਾ।
ਬਿਲਕੁਲ ਠੀਕ ਹੈ।
ਫਿਰ ਨਹੀਂ ਚਲੋ ਪੰਜਾਬੀ ਦਾ ਮੋਹ ਕਹਿੰਦੇ ਨੇ ਨਾ ਵੀ ਜਦੋਂ ਵਾਹਿਗੁਰੂ ਮਿਹਰ ਕਰਦਾ ਤਾਂ ਇੱਕੋ ਦਮ ਹੀ ਕਰਦਾ ਵਾ, ਤੇ ਜੇ ਉਹ ਮੱਤ ਮਾਰਦਾ ਤਾਂ ਇੱਕੋ ਵਾਰੀ ਮਾਰਦਾ ਵਾ। ਉਹੀ ਚੀਜ਼ ਹੋਈ। ਫਿਰ ਇੱਕ ਮੇਰਾ ਖਿੱਤਾ ਪੰਜਾਬੀ ਦੇ ਵਿੱਚ ਹੈਗਾ ਵਾ ਮੇਰਾ, ਹਨਾ, ਤੇ ਫਿਰ ਮੈਂ ਸੋਚਿਆ ਕਿ ਵੀ ਘਰ 'ਚ ਵੀ ਪੰਜਾਬੀ ਲਿਖਾਈ ਆ, ਬਾਹਰ ਵੀ ਪੰਜਾਬੀ ਲਿਖਾ ਰੱਖੀ ਆ। ਫਿਰ ਮੈਂ ਕਹਿੰਦਾ ਗੱਡੀ 'ਤੇ ਵੀ ਪੰਜਾਬੀ ਲਿਖਾਉਂਦੇ ਆ, ਕਿਉਂਕਿ ਨਿਆਣੇ ਜਦੋਂ ਖੇਡਦੇ ਨੇ ਨਾ, ਉਹ ਤੁਹਾਨੂੰ ਦੇਖਦੇ ਨੇ, ਤੁਹਾਡੇ ਆਲੇ ਦੁਆਲੇ ਬਹੁਤ ਭੱਜਦੇ ਨੇ। ਹੁਣ ਫਿਰ ਮੈਂ ਜਦੋਂ ਘਰੇ ਜਾਂਦਾ ਤਾਂ ਉਹਨੇ ਮੇਰੇ ਕੋਲੇ ਆ ਕੇ ਖੇਡਣਾ, ਫਿਰ ਮੈਂ ਉਹਨੂੰ ਗੱਡੀ ਦੇ ਦੁਆਲੇ ਲਿਆਉਣਾ।
ਠੀਕ ਹੈ,
ਇੱਕ ਦੇ ਵਿੱਚ ਇਹਦੇ ਵਿੱਚ ਇਹ ਹੋ ਜਾਂਦਾ, ਇੱਕ ਤਾਂ ਖੇਡ ਲੈਂਦਾ, ਇੱਕ ਉਦੋਂ ਇਹ ਹੋ ਜਾਂਦਾ ਕਿ ਵੀ ਊੜਾ ਕਿੱਥੇ ਆ ਤੇ ਐੜਾ ਕਿੱਥੇ ਆ, ਈੜੀ ਕਿੱਥੇ ਆ, ਲੱਭਣਾ।
ਹੁਣ ਜੇ ਮੈਂ ਉਹਨੂੰ ਕਿਤੇ ਕਹਿ ਦੇਣਾ ਅੰਗਾ ਕਿੱਥੇ ਆ, ਉਹਨੂੰ ਅੰਗੇ ਦੀ ਪਛਾਣ ਹੈ। ਹਾਲਾਂਕਿ ਅੱਜ ਪੰਜਾਬੀ ਦੇ ਵਿੱਚ ਅੰਗੇ ਦੀ ਪਛਾਣ ਨਹੀਂ ਕਿਸੇ ਨੂੰ ਪਤਾ ਲੱਗਦੀ।
ਜਵਾਨ ਬੱਚਾ ਵੀ ਹੋਏਗਾ 20 22 ਸਾਲ ਦਾ, ਉਹ ਨਹੀਂ ਲੱਭ ਪਾਏਗਾ।
ਉਹਨੂੰ ਅੰਗਾ ਬੋਲਣਾ ਆਉਂਦਾ ਹੈ। ਹਜੇ ਅੱਜ ਸਾਨੂੰ ਪਤਾ ਨਹੀਂ ਲੱਗਦਾ। ਹੁਣ ਲੰਗ ਮਾਰਨੇ ਨੂੰ ਅਸੀਂ ਲਿਖ ਦਿੰਨੇ ਆ। ਹੁਣ ਤੁਸੀਂ ਵੀ ਦੇਖ ਲਓ ਕਿ ਵੀ ਜੇ ਅੱਜ 20 ਨੂੰ ਪੁੱਛੋਗੇ ਨਾ, 19 ਇਹੀ ਕਹਿਣਗੇ ਗੱਗੇ ਨਾਲ ਜਾਂ ਘੱਗੇ ਨਾਲ। ਅੰਗਾ ਪਾਉਂਦੇ ਹੀ ਨਹੀਂ ਹੈਗੇ, ਜਦ ਕਿ ਲੰਗ ਪੈਂਦੀ ਹੀ ਅੰਗੇ ਦੇ ਨਾਲ।
ਨਾਣਾ ਖਾਲੀ ਦਾ ਨਹੀਂ ਪਤਾ ਹੋਏਗਾ।
ਨਹੀਂ ਪਤਾ ਲੱਗਦਾ। ਹੁਣ ਉਹ 4 ਸਾਲ ਦਾ ਹੈ, ਉਹ 35 ਸਾਰੀ ਜਾਣਦਾ। ਜੇ ਹੁਣ ਉਹਦੇ ਦਿਮਾਗ 'ਚ 35 ਹੈ, ਉਹ ਬੋਲਦਾ, ਮੇਰਾ ਨਾਮ ਬੋਲਦਾ, ਆਪਣੇ ਦਾਦਾ ਜੀ ਦਾ, ਆਪਣੀ ਮਾਤਾ ਦਾ, ਦਾਦੀ ਦਾ, ਪੂਰਾ ਪੰਜਾਬੀ 'ਚ ਬੋਲਦਾ, ਤਾਂ ਉਦੋਂ ਇਹ ਦਿਲ ਨੂੰ ਤਸੱਲੀ ਹੁੰਦੀ ਹੈ ਕਿ ਵੀ ਹਾਂ, ਕਿਤੇ ਮੇਰੀ ਜਿਹੜੀ ਮਾਂ ਬੋਲੀ ਹੈ, ਜਿਹ 'ਚ ਮੈਂ ਰੋਇਆ, ਮੈਂ ਜੰਮਿਆ, ਮੈਂ ਹੱਸਿਆ, ਮੈਂ ਖੇਡਿਆ, ਵੀ ਉਹ ਮੇਰਾ ਪੁੱਤ ਵੀ ਅੱਗੇ ਸੰਭਾਲ ਰਿਹਾ, ਉਹਨੂੰ ਆਉਂਦੀ ਹੈ। ਉਹ ਇਹ ਨਹੀਂ ਕਹਿ ਰਿਹਾ ਪਾਪਾ ਹਮਕੋ ਯਹਾਂ ਜਾਣਾ ਹੈ, ਉਹ ਮੈਨੂੰ ਇਹ ਕਹਿੰਦਾ ਪਾਪਾ ਆਪਾਂ ਉੱਥੇ ਜਾਣਾ। ਮਜ਼ਾ ਉਦੋਂ ਆਉਂਦਾ ਜਦੋਂ ਕਹਿੰਦਾ ਕਿ ਵੀ ਮੈਂ ਆਹ ਚੀਜ਼ ਲੈਣੀ ਆ। ਹੁਣ ਕਹਿ ਦਿੰਦੇ ਆਪਾਂ ਮੁਝੇ ਇਹ ਚਾਹੀਏ, ਉਹ 'ਚ ਮਜ਼ਾ ਨਹੀਂ ਆਉਂਦਾ।
ਉਹ ਬੱਚੇ ਅੱਜ ਕੱਲ੍ਹ ਟ੍ਰੈਂਡ ਕੀ ਹੈ ਕਿ ਸਕੂਲਾਂ ਦੇ ਵਿੱਚ ਜਾਣਗੇ, ਉੱਥੇ ਹਿੰਦੀ ਇੰਗਲਿਸ਼ ਬੋਲਣਗੇ, ਘਰੇ ਆ ਕੇ ਵੀ ਉਹੀ ਚੀਜ਼ ਕਰਨਗੇ। ਹਾਲਾਂਕਿ ਕੋਸ਼ਿਸ਼ ਰਹਿੰਦੀ ਹੈ ਸਾਡੀ ਵੀ, ਮੇਰੇ ਵੀ ਘਰੇ ਬੇਟੀ ਹੈ ਮੇਰੀ, ਤੇ ਅਸੀਂ ਪੰਜਾਬੀ ਦਾ ਮਾਹੌਲ ਹੀ ਰੱਖਿਆ ਵੀ ਸਕੂਲ ਤੂੰ ਅੰਗਰੇਜ਼ੀ ਪੜ੍ਹ, ਪਰ ਘਰ 'ਚ ਸਾਡਾ ਪੰਜਾਬੀ 'ਚ ਗੱਲ ਕਰੀ।
ਬਿਲਕੁਲ ਇਹੀ ਆ। ਉਹਨੂੰ ਵੀ ਮੈਂ ਆਪਣੇ ਸਕੂਲ 'ਚ ਪਾਇਆ ਹੋਇਆ, ਜਾਂਦਾ ਨਰਸਰੀ ਕਲਾਸ 'ਚ ਹੈ। ਮੈਂ ਸਕੂਲ ਦੇ ਵਿੱਚ ਜਦੋਂ ਐਡਮਿਸ਼ਨ ਕਰਾਈ ਨਾ, ਮੈਂ ਪਹਿਲਾਂ ਇਹੀ ਪੁੱਛਿਆ ਸੀਗਾ ਕਿ ਤੁਸੀਂ ਇੱਥੇ ਹਿੰਦੀ ਬੋਲਦੇ ਹੋ ਜਾਂ ਪੰਜਾਬੀ? ਮੀਡੀਅਮ ਤੁਹਾਡਾ ਤਾਂ ਸਾਰਿਆਂ ਦਾ ਅੱਜ ਕੱਲ੍ਹ ਇੰਗਲਿਸ਼ ਹੈ। ਉਹ ਕਹਿੰਦੇ ਕਿ ਵੀ ਅਸੀਂ ਹਿੰਦੀ ਬੋਲਦੇ ਹਾਂ। ਮੈਂ ਸਕੂਲ ਛੱਡਤਾ। ਮੈਂ ਕਿਹਾ ਨਹੀਂ, ਵੀ ਜੇ ਇਹਦੀ ਜ਼ਬਾਨ ਹੁਣੇ ਹੀ ਹਿੰਦੀ 'ਚ ਪੱਕ ਗਈ ਨਾ, ਤਾਂ ਮੁੜ ਕੇ ਇਹਨੂੰ ਤੰਗ ਹੋਊਗਾ ਅੱਗੇ ਜਾ ਕੇ, 35 ਲਿਖਣੀ ਮੁਸ਼ਕਲ ਹੋ ਜਾਂਦੀ ਆ। ਹੁਣ ਉਹ 4 ਸਾਲ ਦਾ, ਉਹ 35 ਵੀ ਲਿਖ ਲੈਂਦਾ, ਉਹ ਊੜਾ ਐੜਾ ਈੜੀ ਉਹ ਕੱਕੇ ਤੱਕ ਲਿਖ ਲੈਂਦਾ ਵਾ, ਜਦ ਕਿ ਇਹਨੂੰ ਹੱਥ ਚਲਾਉਣਾ ਔਖਾ ਹੋ ਜਾਂਦਾ 35 ਦੇ ਵਿੱਚ। ਹੁਣ ਮੈਂ ਉਹਦੀ ਖੈਰ ਇੱਕ ਹੋਰ ਵੱਡੀ ਗੱਲ ਇਹ ਹੈ ਕਿ ਵੀ ਸਰਕਾਰੀ ਸਕੂਲ 'ਚ ਮੈਂ ਉਹਦਾ ਐਡਮਿਸ਼ਨ ਕਰਵਾ ਰਿਹਾ, ਜਿੱਥੋਂ ਅਸੀਂ ਸਾਰੇ ਭੱਜਦੇ ਹਾਂ ਅੱਜ ਦੇ ਟਾਈਮ 'ਚ ਨਾ। ਤੁਸੀਂ ਵੀ ਦੇਖਦੇ ਹੋ ਕਿ ਵੀ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਭੱਜਦੇ ਹਾਂ, ਪਰ ਮੈਂ ਹੁਣ ਉਹਨੂੰ ਸਰਕਾਰੀ ਸਕੂਲ 'ਚ ਇਸ ਕਰਕੇ ਲੈ ਕੇ ਜਾ ਰਿਹਾ ਕਿਉਂਕਿ ਉਹ ਇਸ ਚੀਜ਼ 'ਚ ਪੱਕਾ ਹੋ ਜਾਵੇ। ਜੇ ਉਹ ਇਸ 'ਚ ਪੈਰ ਪੱਕੇ ਕਰ ਗਿਆ, ਉਹ ਜ਼ਿੰਦਗੀ 'ਚ ਕਿਤੇ ਡਿੱਗ ਨਹੀਂ ਸਕਦਾ, ਕਿਉਂਕਿ ਪੈਰ ਮਾਂ ਬੋਲੀ ਉਹਨੂੰ ਸੰਭਾਲ ਕੇ ਰੱਖੋ।
ਜੜ੍ਹਾਂ ਜਦੋਂ ਲੱਗ ਜਾਣਗੀਆਂ।
ਬਿਲਕੁਲ ਬਿਲਕੁਲ।
ਅੱਛਾ, ਜਿਵੇਂ ਤੁਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੋ, ਮੈਂ ਤਾਂ ਖੈਰ ਪੜ੍ਹੇ ਹੀ ਸਰਕਾਰੀ ਦੇ ਵਿੱਚ ਹੈਗੇ ਆ। ਸਾਡੇ ਤਾਂ ਮੇਰੇ ਘਰ ਦੀ ਨਾ ਜਿਹੜਾ ਪਿਛੋਕੜ ਆ ਸਾਹਿਤਿਕ ਹੈ, ਤੇ ਅੱਜ ਤੋਂ ਆਪਾਂ ਲਾਈਏ 30 ਸਾਲ ਪਹਿਲਾਂ ਪੰਜਾਬ ਦੇ ਸਾਹਿਤਕਾਰਾਂ ਨੇ ਕਹਿ ਲਿੱਤਾ ਸੀ ਕਿ ਅਸੀਂ ਆਪਣੇ ਬੱਚੇ ਅੰਗਰੇਜ਼ੀ ਸਕੂਲਾਂ 'ਚੋਂ ਹਟਾਣੇ ਆ, ਸਰਕਾਰੀਆਂ 'ਚ ਪੜ੍ਹਾਉਣੇ ਆ ਪੰਜਾਬੀ। ਤੇ ਉਸੇ ਲੜੀ 'ਚ ਸਾਡੇ ਮੰਮੀ ਨੇ ਸਾਨੂੰ ਅੰਗਰੇਜ਼ੀ ਸਕੂਲ ਤੋਂ ਹਟਾ ਕੇ ਪੰਜਾਬੀ ਸਕੂਲਾਂ 'ਚ ਪਾਇਆ ਸੀਗਾ। ਤੁਸੀਂ ਕਿੰਨਾ ਕਿਸ ਚੀਜ਼ ਨਾਲ ਸਹਿਮਤ ਹੈਗੇ ਹੋ ਕਿ ਨਹੀਂ ਯਾਰ, ਕਿਸੇ ਵੀ ਖੇਤਰ ਦੀ ਭਾਸ਼ਾ ਹੋਵੇ, ਅਸੀਂ ਪੰਜਾਬ 'ਚ ਪੰਜਾਬੀ ਦੀ ਗੱਲ ਕਰੀਏ, ਕੇਰਲਾ 'ਚ ਕੇਰਲੀ ਦੀ ਕਰੀਏ, ਮਹਾਰਾਸ਼ਟਰ 'ਚ ਮਰਾਠੇ ਦੀ ਕਰੀਏ, ਵੀ ਅਸੀਂ ਉਸ ਭਾਸ਼ਾ 'ਚ ਰਹਿ ਕੇ ਅਸੀਂ ਅੱਗੇ ਨਹੀਂ ਵੱਧ ਸਕਦੇ, ਇਹ ਕਿੰਨੀ ਕੁ ਤੁਸੀਂ ਸਹਿਮਤ ਹੋ ਇਸ ਚੀਜ਼
ਨਹੀਂ, ਦੇਖੋ, ਮੈਂ ਨਾ ਹਰ ਸਾਲ ਸੁੱਖ ਨਾਲ ਵਾਹਿਗੁਰੂ ਮਿਹਰ ਕਰਦੇ ਕਿਸੇ ਨਾ ਕਿਸੇ ਮੈਂ ਸ਼ਹਿਰ ਘੁੰਮਦਾ ਵਾਂ, ਪੰਜਾਬ ਤੋਂ ਬਾਹਰ ਜਾਂਦੇ ਹਾਂ ਸੂਬੇ 'ਚ। ਮੈਂ ਪਿਛਲੇ ਸਾਲ ਵਿੱਚ ਮਹਾਰਾਸ਼ਟਰ ਗਿਆ ਸੀਗਾ ਤੇ ਉਸ ਤੋਂ ਪਿਛਲੇ ਸਾਲ ਮੈਂ ਗੁਜਰਾਤ ਗਿਆ ਸੀ। ਉੱਥੇ ਜਾ ਕੇ ਜਿਹੜੀ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਹੈ ਕਿ ਵੀ ਜਿਹੜਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬੀ ਸਭ ਤੋਂ ਉੱਪਰ ਲਿਖੋ, ਉਹਨਾਂ ਨੇ ਆਪਣੀ ਭਾਸ਼ਾ ਸਭ ਤੋਂ ਉੱਪਰ ਰੱਖੀ ਹੈ। ਹੁਣ ਤਾਂ ਸਾਡੇ ਵਾਲੇ ਹੁਣ ਸ਼ੁਰੂ ਕਰਨ ਲੱਗੇ ਆ ਨਾ ਕਹਿਣ ਕਹਿਣ ਤੇ, ਹਜੇ ਵੀ ਦੁਕਾਨਦਾਰ ਮੰਨਦੇ ਨਹੀਂ ਹੈ, ਉਹ ਵੀ ਹਜੇ ਵੀ ਇੰਗਲਿਸ਼ ਲਿਖੀ ਹੋਈ ਹੈ। ਉੱਥੇ ਤੁਸੀਂ ਕਿਸੇ ਵੱਡੀ ਮਾਰਕੀਟ ਚਲ ਜਾਓ, ਕਿਸੇ ਵੱਡੇ ਮਾਲ 'ਚ ਚਲ ਜਾਓ, ਉਹਨਾਂ ਨੇ ਆਪਣੀ ਮਰਾਠੀ, ਗੁਜਰਾਤੀ, ਹਿੰਦੀ ਸਭ ਤੋਂ ਉੱਪਰ ਲਿਖੀ ਹੈ।
ਖੇਤਰੀ ਭਾਸ਼ਾ, ਤੇ ਉਹ ਬੋਲਦੇ ਵੀ ਨੇ। ਇਹ ਨਹੀਂ ਕਿ ਵੀ ਲਿਖੀ ਹੋਈ ਆ ਸਿਰਫ। ਦੁਕਾਨ 'ਤੇ ਚੱਲ ਜਾਓ ਨਾ, ਬੰਦੇ ਨੂੰ ਦੇਖ ਕੇ ਪਛਾਣ ਲੈਂਦੇ ਵੀ ਹਾਂ ਬੰਦਾ ਬਾਹਰ ਦਾ, ਪਰ ਫਿਰ ਵੀ ਉਹ ਪਹਿਲਾਂ ਹੀ ਗੱਲ ਸ਼ੁਰੂ ਕਰਦੇ ਆਪਣੀ ਭਾਸ਼ਾ 'ਚ। ਫਿਰ ਅਸੀਂ ਕਿਉਂ ਨਾ ਆਪਣੀ ਭਾਸ਼ਾ ਬੋਲੀਏ? ਅਸੀਂ ਪੰਜਾਬ 'ਚ ਰਹਿ ਕੇ ਪੰਜਾਬੀ ਕਿਉਂ ਨਾ ਬੋਲੀਏ? ਜਦ ਤੱਕ ਅਸੀਂ ਪੰਜਾਬੀ ਨਹੀਂ ਬੋਲਾਂਗੇ ਤਾਂ ਉਸ ਤੋਂ ਤੱਕ ਸਾਡੇ ਬੱਚੇ ਨਹੀਂ ਬੋਲਣਗੇ, ਬੱਚਿਆਂ ਨੇ ਤਾਂ ਆਪੇ ਹੀ ਖਹਿੜਾ ਛੱਡ ਦੇਣਾ ਵਾ। ਆਪਣੀ ਭਾਸ਼ਾ 'ਚ ਬੋਲਾਂਗੇ, ਅਸੀਂ ਵਧਾਂਗੇ ਅੱਗੇ। ਕਿਉਂ ਨਹੀਂ ਵਧਾਂਗੇ? ਹੁਣ ਸਾਡੇ ਹੀ ਮੁੰਡੇ ਕੁੜੀਆਂ ਧੀਆਂ ਭੈਣਾਂ ਨੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ। ਹੁਣ ਅੱਜ ਦੀ ਖਬਰ ਆ, ਬਟਾਲਾ ਦਾ ਇੱਕ ਨੌਜਵਾਨ ਹੈ ਜੀ, ਪੰਜਾਬ ਦਾ ਹੀ ਜੰਮਪਲ ਹੈ। ਹੁਣ ਉੱਥੇ ਉਹਨੂੰ ਇੱਕ ਅਫਸਰ ਲਗਾ ਦਿੱਤਾ ਗਿਆ ਵਾ ਆਪਣੀ ਵਿਧਾਨ ਉਹ ਠੀਕ ਹੈ, ਅਫਸਰ ਨਿਯੁਕਤ ਕੀਤਾ ਗਿਆ, ਕਮਿਊਨੀਕੇਸ਼ਨ ਆਫੀਸਰ ਨਿਯੁਕਤ ਕੀਤਾ, ਪੰਜਾਬੀ 'ਚ ਹੀ ਕੀਤਾ ਉਹਨੂੰ, ਉਹ ਪੰਜਾਬੀ ਪੜ੍ਹੀ ਆ ਉਹਨੇ।
ਉੱਚੇ ਅਹੁਦੇ ਤੇ ਗਿਆ ਉਹ ਬੜੇ।
ਹੁਣ ਅਸੀਂ ਕਿਵੇਂ ਕਹਿ ਦਈਏ ਕਿ ਵੀ ਜਿਹੜਾ ਪੰਜਾਬੀ ਨਹੀਂ ਪੜ੍ਹਦਾ ਤਾਂ ਉਹ ਅੱਗੇ ਨਹੀਂ ਵੱਧ ਸਕਦਾ? ਹੁਣ ਮੁੱਖ ਮੰਤਰੀ ਸਾਡੇ ਪੰਜਾਬੀ 'ਚ ਪੜ੍ਹੇ ਨੇ, ਉਹ ਵੀ ਤਾਂ ਹੁਣ ਮਾਸਟਰ ਦਾ ਮੁੰਡਾ ਵਾ ਜਾਂ ਜੋ ਵੀ, ਉਹ ਵੀ ਹੁਣ ਮੁੱਖ ਮੰਤਰੀ ਦੇ ਅਹੁਦੇ 'ਤੇ ਪਹੁੰਚੇ ਹੋਏ ਨੇ, ਵੱਡੇ ਵੱਡੇ ਮੰਤਰੀ ਨੇ, ਚਾਹੇ ਜੋ ਮਰਜ਼ੀ ਕਹਿ ਲਈਏ, ਪੰਜਾਬੀ 'ਚ ਪੜ੍ਹੇ ਨੇ। ਅਜੇ ਬੰਗਾ ਨੇ, ਵਰਲਡ ਬੈਂਕ ਦੇ CEO ਨੇ, ਪੰਜਾਬੀ ਪੜ੍ਹੇ ਨੇ, ਪੰਜਾਬੀ ਆਉਂਦੀ ਹੈ, ਕਿਉਂ ਨਹੀਂ ਉਹ ਕਿਸੇ ਉੱਚੇ ਅਹੁਦੇ 'ਤੇ ਪਹੁੰਚੇ? ਪੰਜਾਬੀ ਪੜ੍ਹ ਕੇ ਹੀ ਪਹੁੰਚੇ ਨੇ। ਤਾਂ ਖੈਰ ਇਹ ਇੱਕ ਨਾ ਬਹਾਨਾ ਹੈ ਕਿ ਵੀ ਬੱਚੇ ਨੂੰ ਅਸੀਂ ਪੰਜਾਬੀ ਪੜ੍ਹਾਵਾਂਗੇ, ਦੇਸੀ ਲੱਗਦੀ ਹੈ। ਉਹ ਤਾਂ ਲੱਗਦਾ ਵਾ ਕਿਉਂਕਿ ਬਲਜੀਤ ਜੀ ਤੁਸੀਂ ਵੀ ਵਿਚਰਦੇ ਹੋ ਬਾਹਰ ਕਿਤੇ, ਮੁੰਡਿਆਂ 'ਚ ਗੱਲ ਕਰਦੇ, ਕੁੜੀਆਂ 'ਚ ਗਾਲਾਂ ਕੱਢਦੇ ਨੇ, ਅਕਸਰ ਕਹਿ ਦਿੰਦੇ ਆ ਕਿ ਵੀ ਇਹ ਤਾਂ ਸਾਡੇ ਹੈਲਪਿੰਗ ਵਰਬ ਨੇ। ਕਿਉਂ ਨੇ ਜੀ ਇਹ? ਕਿਹਨੇ ਕਿਹਾ ਹੈਲਪਿੰਗ ਵਰਬ ਹੈ? ਸਾਨੂੰ ਗੁਰੂ ਸਾਹਿਬ ਨੇ ਕਿਹਾ ਕਿਤੇ ਵੀ ਮੈਂ 35 ਦਿੱਤੀ ਨਾਲ ਮੈਂ ਤੁਹਾਨੂੰ ਗਾਲਾਂ ਦੇ ਹੈਲਪਿੰਗ ਵਰਬ ਦੇ ਦਿੱਤੇ? ਇਹ ਸਿਰਫ ਬਹਾਨਾ ਬਣਾ ਲਿਆ ਵੀ ਅਸੀਂ ਆਪਣੀ ਗੱਲ ਰੱਖਣ ਦਾ ਕਿ ਵੀ ਹਾਂ ਕੋਈ ਗੱਲ ਨਹੀਂ, ਗਾਲ ਕੱਢਤੀ, ਹੈਲਪਿੰਗ ਵਰਬ ਆ। ਲੱਖ ਦੀ ਲਾਹਨਤ ਆ ਉਹਨਾਂ 'ਤੇ ਜਿਹੜਾ ਕਹਿੰਦਾ ਕਿ ਵੀ ਪੰਜਾਬੀ ਦੇ ਵਿੱਚ ਗਾਲਾਂ ਕੱਢਣੀਆਂ ਹੈਲਪਿੰਗ ਵਰਬ ਆ। ਇਹੀ ਸਾਡਾ ਸੱਤਿਆਨਾਸ਼ ਕਰਦਾ, ਇਹੀ ਸਾਡਾ ਬੇੜਾ ਗਰਕ ਕਰਦੀ ਆ। ਇਸੇ ਕਰਕੇ ਮਾਂ ਕਹਿ ਦਿੰਦੀ ਆ ਕਿ ਮੇਰਾ ਮੁੰਡਾ ਅੱਗੇ ਆ ਕੇ ਗਾਲਾਂ ਕੱਢੂਗਾ, ਮੈਂ ਪੰਜਾਬੀ ਨਹੀਂ ਪੜ੍ਹਾਉਣੀ। ਵੱਡੇ ਕਾਰਨ ਇਹ ਨੇ ਵੀ ਇਹਨੇ ਅੱਗੇ ਜਾ ਕੇ ਗਾਲਾਂ ਹੀ ਕੱਢਣੀਆਂ ਨੇ।
ਨੈਗੇਟਿਵ ਪ੍ਰਚਾਰ ਜ਼ਿਆਦਾ ਹੋਇਆ ਪਿਆ, ਪ੍ਰਚਾਰ ਜ਼ਿਆਦਾ।
ਬਹੁਤ ਜ਼ਿਆਦਾ ਇਸ ਬਿਲਕੁਲ, ਤਾਂ ਹੀ ਫਿਰ ਮਾਂ ਪਿਓ ਹਿੰਦੀ ਵਾਲੇ ਪਾਸੇ ਆ ਜਾਂਦੇ ਨੇ ਕਿ ਵੀ ਮੈਂ ਪੰਜਾਬੀ ਨਾ ਬੋਲਣ ਦਾ।
ਕਿੰਨਾ ਚਿਰ ਹੋ ਗਿਆ ਲਿਖਾਈ ਨੂੰ ਰਵਿੰਦਰ ਇਹ?
ਮੈਨੂੰ 2.5 ਸਾਲ ਹੋ ਗਏ ਨੇ ਜੀ। ਗੱਡੀ ਜਦੋਂ ਲਈ ਆ ਮੈਂ ਉਦੋਂ ਨਾਲ ਹੀ ਲਿਖਾ ਲਿਆ ਸੀਗਾ ਇਹ।
ਤੇ ਅਕਸਰ ਕੰਪਲੀਮੈਂਟ ਮਿਲਦੇ ਹੋਣੇ, ਕਦੀ ਸੜਕਾਂ ਤੇ ਲੈ ਕੇ ਜਾਂਦੇ ਹੋਣੇ, ਕੋਈ ਲੋਕ ਚੀਅਰ ਕਰਦੇ ਹੋਣੇ?
ਖੁਸ਼ ਹੋ ਜਾਂਦਾ ਵਾਂ ਜਦੋਂ ਲੋਕ ਕਹਿੰਦੇ ਨੇ, ਕਿਉਂਕਿ ਕੀਮਤ ਦਾ ਇੱਥੇ ਨਹੀਂ ਅੰਦਾਜ਼ਾ ਹੁੰਦਾ ਵੀ ਇੱਥੇ ਕਿੰਨੇ ਰੁਪਏ ਲੱਗੇ ਨੇ। ਜਦੋਂ ਰਾਹ ਜਾਂਦੇ ਲੋਕ ਕਹਿ ਦਿੰਦੇ ਨੇ ਨਾ, ਭਾਜੀ ਸਾਡਾ ਚਿੱਤ ਖੁਸ਼ ਹੋ ਗਿਆ ਵੀ ਮੈਂ ਦੇਖਦਾ ਬਹੁਤ ਘੱਟ ਆ। ਹਾਲਾਂਕਿ ਪੰਜਾਬ ਦਾ ਲੋਗੋ ਲੱਗਿਆ ਹੁੰਦਾ। ਹੁਣ ਅੱਜ ਕੱਲ੍ਹ ਵੈਸੇ ਵੀ ਚੱਲ ਰਿਹਾ, ਪੱਪੇ ਦੇ ਉੱਤੇ ਟਿੱਪੀ ਦਸਤਾਰ ਦੀ ਸਜਾਈ ਹੋਈ ਆ, ਜੱਜੇ ਨੂੰ ਕੰਨਾ ਜਿਹੜਾ ਤਲਵਾਰ ਦਾ ਬਣਾਇਆ ਹੋਇਆ, ਪੰਜਾਬ ਚੱਲਦਾ। ਪਰ ਇਹ ਚੀਜ਼ ਨਹੀਂ ਆਉਂਦੀ, ਪੰਜਾਬੀ 35 ਨਹੀਂ ਲਿਖਦੇ ਕਿਉਂਕਿ 35 ਪੜ੍ਹੀ ਨਹੀਂ ਜਾਂਦੀ। ਇੱਕ ਹੈ ਸਕ੍ਰੈਂਬਲਡ ਆ, ਉਹ ਲਿਖੀ ਅਲੱਗ ਅਲੱਗ ਆ। ਲੋਕੀ ਰੋਕਦੇ ਨੇ ਮੈਨੂੰ, ਇੱਕ ਮਿੰਟ ਭਾਜੀ ਖੜ੍ਹ ਜਾਓ, ਮੈਨੂੰ ਪੜ੍ਹ ਲੈਣ ਦਿਓ।
ਜਾਂ ਫੋਟੋਆਂ ਖਿੱਚਦੇ ਹੋਣਗੇ
ਪੂਰਾ ਪੜ੍ਹਨ ਦਾ ਮਜ਼ਾ ਆਉਂਦਾ ਨਾ, ਲੱਭਦੇ ਨੇ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਸਾਡੀ ਜ਼ੁਬਾਨ ਇਹੀ ਸੀ ਤੇ ਅਸੀਂ ਭੁੱਲੇ ਨਹੀਂ ਹੈ, ਬਸ ਗੱਲ ਕਰਨੀ ਛੱਡ ਦਿੰਦੇ ਹਾਂ ਅਸੀਂ।
ਸੋ ਮੈਂ ਵੀ ਕੋਸ਼ਿਸ਼ ਕਰਾਂਗਾ, ਬੜਾ ਚਿਰ ਹੋ ਗਿਆ ਅੱਜ ਸਾਹਮਣੇ ਔਰ ਸੀਰੀਅਲ ਵਾਈਜ਼ ਪੜਾਂਗੇ ਜਿਵੇਂ ਅਸੀਂ ਬਚਪਨ 'ਚ ਪੜ੍ਹਦੇ ਸੀ। ਲੱਭਣ ਦੀ ਵੀ ਗੱਲ ਹੈ, ਕੋਸ਼ਿਸ਼ ਪੂਰੀ ਕਰਾਂਗੇ, ਲੱਭ ਸਕਦੇ ਹਾਂ। ਊੜਾ, ਐੜਾ, ਈੜੀ, ਸੱਸਾ, ਹਾਹਾ ਲੱਭਣੇ, ਆਇਡੈਂਟੀਫਾਈ ਕਰਨੇ ਆ। ਕੱਕਾ, ਪੜ੍ਹ ਲਵਾਂਗਾ, ਮੈਨੂੰ ਇੰਨਾ ਭਰੋਸਾ ਹੈ, ਪਰ ਥੋੜਾ ਟਾਈਮ ਜ਼ਰੂਰ ਲੱਗੇਗਾ ਅੱਖਰ ਲੱਭਣ ਦੇ ਵਿੱਚ। ਖੱਖੇ ਪੈਰ ਬਿੰਦੀ ਵਾਲਾ ਆ ਗਿਆ, ਇਹ ਉਹ ਨਹੀਂ ਹੈਗਾ, ਇਹ ਦੂਜਾ ਹੈਗਾ।
ਖੱਖਾ ਹੈਗਾ ਜੀ, ਖੱਖਾ।
ਹਾਂ, ਖੱਖਾ, ਗੱਗਾ, ਘੱਗਾ ਵੀ ਹੋਏਗਾ ਇੱਥੇ।
ਘੱਗਾ ਗੱਗੇ ਦੇ ਉੱਤੇ ਹੀ ਹੈਗਾ ਜੀ,
ਹਾਂ, ਘੱਗਾ। ਉਸ ਤੋਂ ਬਾਅਦ ਆ ਜਾਏਗਾ ਤੁਹਾਡਾ ਚੱਚੇ ਵਾਲੀ ਲਾਈਨ ਆ ਜਾਏਗੀ, ਚੱਚਾ, ਛੱਛਾ ਲੱਭਣਾ ਪਊਗਾ,
ਐੜੇ ਦੇ ਨਾਲ।
ਛੱਛਾ, ਹਾਂ, ਕਿਉਂਕਿ ਇਹਨਾਂ ਦੀ ਪ੍ਰੈਕਟਿਸ ਹੈ, ਇਹਨਾਂ ਨੇ ਤਾਂ ਬੜਾ ਲੱਭਿਆ ਹੋਇਆ ਹੈ। ਛੱਛਾ, ਉਸ ਤੋਂ ਬਾਅਦ ਜੱਜਾ, ਝੱਜਾ ਆ ਜਾਏਗਾ, ਕੱਕਾ, ਖੱਖਾ, ਜੱਜਾ, ਛੱਛਾ, ਹਾਂ, ਜੱਜਾ, ਝੱਜਾ, ਪੱਪਾ, ਫੱਫਾ, ਹਾਂ, ਉਸ ਤੋਂ ਬਾਅਦ ਪੱਪਾ, ਫੱਫਾ, ਮ, ਭੱਬਾ ਵੀ ਆਏਗਾ। ਫਿਰ ਉਸ ਤੋਂ ਬਾਅਦ ਭੱਬਾ ਵੀ ਜ਼ਰੂਰ ਹੋਏਗਾ ਇੱਥੇ, ਇੱਕ ਡੰਟੀ, ਹਾਂ ਆ ਰਿਹਾ ਭੱਬਾ, ਟੈਂਕਾ, ਠੱਠਾ, ਢੱਡਾ, ਟੈਂਕਾ, ਠੱਠਾ, ਡੱਡਾ, ਢੱਡਾ। ਫਿਰ ਉਸ ਤੋਂ ਬਾਅਦ ਆਪਣਾ ਬੱਬਾ, ਬੱਬਾ ਵੀ ਮਿਲ ਗਿਆ। ਤੇ ਇਸ ਤੋਂ ਬਾਅਦ ਖਾਲੀ ਅੱਖਰ ਜਿਹੜੇ ਆਪਾਂ ਅਖੀਰ 'ਚ ਕਹਿੰਦੇ ਹੁੰਦੇ ਸੀਗੇ, ਲੱਲੇ ਪੈਰ ਬਿੰਦੀ ਲਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਛੱਛੇ ਪੈਰ ਬਿੰਦੀ ਸ਼ਾ ਬੋਲੇ। ਕੋਸ਼ਿਸ਼ ਜੀ, ਬਿਲਕੁਲ,
ਆਹ ਤਿੰਨ ਸ਼ਬਦ ਨੇ, ਆਹ ਤਿੰਨ ਸ਼ਬਦਾਂ ਤੋਂ ਨਾ ਸਾਰੇ ਭੱਜਦੇ ਨੇ ਕਿਉਂਕਿ ਬੋਲਦੇ ਨਹੀਂ ਇਹਦੇ ਬਾਰੇ।
ਹਾਂ,
ਜਿਹੜਾ ਆਹ ਸ਼ਬਦ ਆ ਨਾ, ਇਹਦੇ ਬਾਰੇ ਤਾਂ ਲੋਕ ਬੋਲਦੇ ਵੀ ਨਹੀਂ, ਬੋਲਣਾ ਵੀ ਨਹੀਂ ਆਉਂਦਾ ਜੀ ਇਹ ਹੈ ਕੀ ਹੈ।
ਅਣਜਾਣ ਵੀ ਹੋਣਗੇ।
ਕਈ ਵਾਰ ਤੈਨੂੰ ਵਈਆਂ ਖਾਲੀ ਹੋਈ ਕਹਿ ਜਾਂਦੇ ਆ, ਇਹ ਖਾਲੀ ਨਹੀਂ ਹੈ ਜੀ, ਇਹ ਸਾਡਾ ਅੰਗਾ, ਇਹ ਸਾਡਾ, ਇਹ ਸਭ ਤੋਂ ਵੱਡਾ ਕੰਘੇ ਦਾ ਕੰਘਾ ਅੰਗਾ ਇਹ ਆ, ਲੰਘ ਦਾ ਜਿਹੜਾ ਅੰਗ ਆ ਉਹ ਵੀ ਇਹ ਆ।
ਹਾਂ ਹਾਂ, ਇਹ ਨੰਗਾ ਅੰਗਾ,
ਇਹ ਐਵੇਂ ਨਹੀਂ ਹੈ ਵੀ ਇਹ ਖਾਲੀ ਹੈ, ਖਾਲੀ ਕੋਈ ਨਹੀਂ ਹੈਗੇ। ਨਾਣਾ ਵੀ ਸਾਡਾ ਹੈਗਾ ਵਾ ਜੀ, ਵਈਆਂ ਵੀ ਸਾਡਾ ਹੈਗਾ ਵਾ ਜੀ।
ਜਿੱਦਾਂ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹਾਂ, ਆਪਾਂ ਨਾਈਫ ਲਿਖਦੇ ਹਾਂ KNIFE, ਉਹ ਬੋਲਣ 'ਚ ਨਹੀਂ ਆਉਂਦਾ ਕਿ ਕਨਾਈਫ ਨਹੀਂ ਹੁੰਦਾ, ਨਾਈਫ ਹੁੰਦਾ, ਪਰ ਉਹਦੀ ਅਹਿਮੀਅਤ ਪੂਰੀ ਹੈ।
ਹਾਂਜੀ ਜੀ, ਅਹਿਮੀਅਤ ਪੂਰੀ ਆ।
ਹਾਂ,
ਉਸੇ ਤਰੀਕੇ ਨਾਲ ਸਾਡੇ ਜਿਹੜੇ ਕਹਿ ਦਿੰਦੇ ਨਾ ਖਾਲੀ ਨੇ, ਇਹ ਖਾਲੀ ਨਹੀਂ ਹੈ, ਇਹ ਸਾਡੀ 35 ਪੂਰੀ ਕਰਦੇ ਨੇ।
ਬਿਲਕੁਲ ਬਿਲਕੁਲ।
35 ਇਹਨਾਂ ਬਿਨਾਂ ਕਦੇ ਪੂਰੀ ਨਹੀਂ ਹੋ ਸਕਦੀ ਜੀ।
ਨਾਣਾ, ਨਾਣਾ ਖਾਲੀ ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ, ਨਾਣਾ।
ਜੀ ਜੀ, ਇਹ ਮਣ ਦੇ ਵਿੱਚ ਆ ਜਾਂਦਾ ਵਾ, ਜਿਹੜਾ ਆਪਾਂ ਗਿਣਤੀ ਵਾਲੇ 'ਚ ਕਹਿ ਦਿੰਦੇ ਆ, ਉਹਨਾਂ 'ਚ ਆਉਂਦੇ ਨੇ ਇਹ, ਸਾਰਿਆਂ 'ਚ ਆਉਂਦੇ, ਕਿਸੇ ਸ਼ਬਦ ਨੂੰ ਪੂਰਾ ਕਰਦੇ ਨੇ ਇਹ।
ਹਾਂ,
ਇਹ ਕੋਈ ਖਾਲੀ ਸ਼ਬਦ ਨਹੀਂ ਹੈ ਇਹ।
ਬਿਲਕੁਲ ਬਿਲਕੁਲ। ਸੋ ਇਹ ਚੀਜ਼ ਅੱਜ ਪੰਜਾਬੀ ਮਾਂ ਬੋਲੀ ਦਿਵਸ ਤੇ ਤੁਹਾਨੂੰ ਦਿਖਾਈ ਹੈ। ਅਕਸਰ ਜਦੋਂ ਤੁਸੀਂ ਲੁਧਿਆਣਿਆਂ ਦੀਆਂ ਸੜਕਾਂ ਤੇ ਜਾਂ ਚੰਡੀਗੜ੍ਹ ਮੋਹਾਲੀ ਵੀ ਗੱਡੀ ਆਉਂਦੀ ਜਾਂਦੀ ਹੋਏਗੀ ਤਾਂ ਜ਼ਰੂਰ ਹੌਕਾ ਦੇ ਰਹੀ ਹੈ ਗੱਡੀ ਇਹ ਕਿ ਪੰਜਾਬ ਤੇ ਆਪਣੀ ਮਾਂ ਬੋਲੀ ਨੂੰ ਕਦੇ ਨਾ ਭੁੱਲਿਓ, ਕਿ ਇਹੀ ਕੋਸ਼ਿਸ਼ ਰਵਿੰਦਰ ਸਿੰਘ ਬੱਦਨ ਉਹਨਾਂ ਨੇ ਕੀਤੀ ਹੋਈ ਹੈ ਤੇ ਮਾਂ ਬੋਲੀ ਨਾ ਭੁੱਲਣ ਦਾ ਸੁਨੇਹਾ ਜਿਹੜਾ ਘਰ ਘਰ ਪਹੁੰਚਾ ਰਹੇ ਨੇ। ਸਾਡੇ ਪੰਜਾਬੀ ਜੇ ਗਾਇਕਾਂ ਦੀ ਵੀ ਗੱਲ ਕਰੋ, ਗੁਰਦਾਸ ਮਾਨ ਉਹਨਾਂ ਦੀ, ਹਰਭਜਨ ਮਾਨ ਉਹਨਾਂ ਦੀ, ਜੈਜ਼ ਧਾਮੀ ਉਹਨਾਂ ਦੀ, ਤਾਂ ਉਹਨਾਂ ਦੇ ਗੀਤ ਵੀ ਇਹੋ ਜਿਹੇ ਨੇ ਸਿਰਫ ਤੇ ਸਿਰਫ ਜਿਹੜੇ ਮਾਂ ਬੋਲੀ ਨੂੰ ਸਮਰਪਿਤ ਨੇ, ਪੰਜਾਬੀ ਭਾਸ਼ਾ ਨੂੰ ਲੈ ਕੇ ਗਾਏ ਨੇ। ਸ਼ਾਲਾ ਵਸਦੀ ਰਵੇ ਮੇਰੀ ਪੰਜਾਬੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।